ਤੁਸੀਂ ਹੁਣ ਹਾਲਾਤ ਦੇਖ ਸਕਦੇ ਹੋ, ਕੀ ਸਫਾਈ ਹੈ ਤੇ ਕੀ ਮੇਨਟੇਨੈਂਸ ਆ। ਅਸੀਂ ਕੀ ਲੁਧਿਆਣੇ ਦੀ ਗੱਲ ਕਰ ਸਕਦੇ ਹਾਂ? ਅੱਜ ਲੁਧਿਆਣੇ ਨੂੰ ਸਿਰਫ ਯੂਜ਼ ਕੀਤਾ ਜਾਂਦਾ ਹੈ। ਅੱਜ ਜਾਲੇ ਲੱਗੇ ਸੀ, ਕਿੰਨਾ ਮਾੜਾ ਲੱਗ ਰਿਹਾ ਸੀ। ਮੈਂ ਜਿੰਨੇ ਕਰ ਸਕਦਾ ਸੀ ਕੋਸ਼ਿਸ਼ ਮੈਂ ਕੀਤੀ ਹੈ ਤੇ ਹੋਰ ਵੀ ਕਰੂੰਗਾ। ਇੱਥੇ ਸਾਡੇ ਜਿਹੜੇ ਸਰਕਾਰਾਂ ਨੇ ਕੋਈ ਧਿਆਨ ਨਹੀਂ ਦੇ ਰਹੀਆਂ। ਮੁੱਖ ਮੰਤਰੀ ਸਾਹਿਬ ਭਗਤ ਸਿੰਘ ਜੀ ਨੂੰ ਆਪਣਾ ਆਈਡਲ ਲੈ ਕੇ ਚੱਲਦੇ ਨੇ। ਕਮ ਸੇ ਕਮ ਇਹ ਸਾਡੀਆਂ ਜੰਗ ਵਾਲੀਆਂ ਯਾਦਗਾਰੀਆਂ ਧਰੋਹਰਾਂ ਨੂੰ ਮਿਊਜ਼ੀਅਮ ਰੂਪ ਦੇ ਵਿੱਚ ਇਹਨਾਂ ਨੂੰ ਤਿਆਰ ਕੀਤਾ ਜਾਏ। ਇਹ ਬੱਚਿਆਂ ਲਈ ਕੀ ਸੋਚਣਗੇ? ਅੱਜ ਤਾਈਂ ਉਹਨਾਂ ਨੂੰ ਸਪੋਰਟਸ ਦਾ ਮੁਹੱਈਆ ਨਹੀਂ ਕਰਾ ਸਕੇ।
Rose garden ਦੇ ਬਾਹਰ ਤੁਸੀਂ ਇਹ tank ਅਕਸਰ ਦੇਖਦੇ ਹੋਵੋਗੇ, ਪਰ ਉਹਦੀ ਹਾਲਤ ਹੈ ਜੋ ਤੁਸੀਂ ਤਸਵੀਰਾਂ 'ਚ ਦੇਖਦੇ ਹੋਵੋਗੇ। ਤੇ ਹੁਣ Albert Dua ਜੀ ਦੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਉਹ ਖੁਦ tank ਸਾਫ਼ ਕਰਨ 'ਚ ਲੱਗੇ ਹੋਏ ਨੇ। ਆਪਣੇ ਤੁਸੀਂ ਦੇਖ ਸਕਦੇ ਹੋ ਰੁਮਾਲ ਦੇ ਨਾਲ ਉਹ tank ਸਾਫ਼ ਕਰ ਰਹੇ ਨੇ, ਜੋ ਕਿ ਚਾਹੀਦਾ ਤਾਂ ਇਹ ਸੀਗਾ ਕਿ ਨਗਰ ਨਿਗਮ ਇਸ ਦੀ ਸਾਫ਼ ਸਫਾਈ ਕਰਕੇ ਰੱਖੇ, ਇਸ ਨੂੰ ਮੇਨਟੇਨ ਕਰਕੇ ਰੱਖੇ। Ludhiana ਦੀ ਸ਼ਾਨ ਆ ਨਹਿਰੂ ਗਾਰਡਨ, ਨਹਿਰੂ ਪਲੈਨੇਟੋਰੀਅਮ ਦੇ ਬਾਹਰ ਦਾ ਹੀ ਇਹ ਪੂਰੀ ਤਸਵੀਰਾਂ ਨੇ। ਗੱਲ ਕਰਦੇ ਆ ਐਲਬਰਟ ਜੀ ਦੇ ਨਾਲ। ਐਲਬਰਟ ਜੀ, ਤੁਸੀਂ ਇਹ ਆਪ ਕਿਉਂ ਸਾਫ਼ ਕਰ ਰਹੇ ਹੋ? ਤੁਸੀਂ ਇਸ tank ਨੂੰ ਸਾਫ਼ ਕਰਨ ਦੇ ਲਈ ਮਿਊਨਿਸਪੈਲਿਟੀ ਦੇ ਲੋਕ ਵੀ ਤਾਂ ਆ ਸਕਦੇ ਸੀ, ਤੁਸੀਂ ਆਪ ਕਿਉਂ ਸਾਫ਼ ਕਰਨ ਲੱਗੇ ਹੋਏ ਹੋ?
ਇਹ ਜਦੋਂ ਮੈਂ ਰੂਟੀਨ ਦੇ ਵਿੱਚ ਹੁਣ ਆ ਰਿਹਾ ਤਾਂ ਮੈਨੂੰ ਮੌਕਾ ਮਿਲਿਆ ਕਿ ਇੱਥੇ ਪਹੁੰਚ ਕੇ ਦਰਸ਼ਨ ਕਰਾਂ ਤੇ ਆਸ਼ੀਰਵਾਦ ਲਵਾਂ ਮੇਜਰ ਭੁਪਿੰਦਰ ਸਿੰਘ ਜੀ ਦਾ। ਇਹ ਉਹ ਧਰੋਹਰਾਂ ਨੇ, ਇਹ ਉਹ tank ਨੇ ਜਿਨ੍ਹਾਂ ਨੇ ਸਾਡਾ ਸਵਾਭਿਮਾਨ ਕਾਇਮ ਰੱਖਣ ਦੇ ਲਈ ਸਾਨੂੰ ਜਿੱਤ ਦਵਾਈ ਤੇ ਪੰਜਾਬ ਦੀ ਸ਼ਾਨ ਵਧਾਈ। ਪਰ ਅੱਜ ਇਹ ਦੇਖਿਆ ਜਾਏ ਤੇ ਜੰਗਾਲ ਲੱਗ ਕੇ ਰਹਿ ਗਿਆ ਆ, ਨਾ ਕੋਈ ਮੇਨਟੇਨੈਂਸ ਹੈ। ਮੈਨੂੰ ਬਹੁਤ ਵਾਰੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਜਦੋਂ ਉਹਨਾਂ ਨੇ ਆਪਣੀਆਂ ਮੈਮੋਰੀਅਲ ਚੀਜ਼ਾਂ ਰੱਖੀਆਂ ਹੁੰਦੀਆਂ ਨੇ, ਉਹਦੇ ਲਈ ਬਕਾਇਦਾ ਕਮੇਟੀਆਂ ਬਣੀਆਂ ਹੁੰਦੀਆਂ ਨੇ। ਤੁਸੀਂ ਹੁਣ ਹਾਲਾਤ ਦੇਖ ਸਕਦੇ ਹੋ, ਬੱਚੇ ਕੈਡਿਟਸ ਉਹਦਾ ਕਰ ਰਹੇ ਆ ਤਾਂ ਦੇਖੋ ਕਿੱਦਾਂ ਕੂੜਾ ਆ, ਕੀ ਸਫਾਈ ਹੈ ਤੇ ਕੀ ਮੇਨਟੇਨੈਂਸ ਆ। ਅਸੀਂ ਕੀ ਲੁਧਿਆਣੇ ਦੀ ਗੱਲ ਕਰ ਸਕਦੇ ਹਾਂ? ਅੱਜ ਲੁਧਿਆਣੇ ਨੂੰ ਸਿਰਫ ਯੂਜ਼ ਕੀਤਾ ਜਾਂਦਾ ਹੈ, ਨਾ ਲੁਧਿਆਣੇ ਦੀ ਧਰੋਹਰ ਕੋਈ ਸੰਭਾਲ ਕੇ ਰੱਖੀ ਗਈ ਹੈ। ਜੇ ਦੇਖਿਆ ਜਾਏ ਤਾਂ ਇਹਨਾਂ ਦੀ ਡਾਇਰੈਕਸ਼ਨਾਂ ਤੱਕ ਚੇਂਜ ਕਰ ਦਿੱਤੀਆਂ ਗਈਆਂ ਨੇ। ਜਿਸ ਉਦੇਸ਼ ਦੇ ਨਾਲ ਇਹ ਯਾਨੀ ਸਾਡਾ ਯਾਦਗਾਰੀ statue ਬਣਿਆ ਸੀ ਮੇਜਰ ਭੁਪਿੰਦਰ ਸਿੰਘ ਜੀ ਦਾ, ਉਹਦੇ ਤੋਂ ਬਿਲਕੁਲ ਵਿਪਰੀਤ ਇਹਨੂੰ ਘੁਮਾ ਦਿੱਤਾ ਗਿਆ ਆ। ਤੇ ਬਹੁਤ ਚੀਜ਼ਾਂ ਇੱਥੇ ਕਰਨ ਨੂੰ ਨੇ, ਇੱਥੇ ਸਾਡੇ ਜਿਹੜੇ ਸਰਕਾਰਾਂ ਨੇ ਕੋਈ ਧਿਆਨ ਨਹੀਂ ਦੇ ਰਹੀਆਂ। ਇਹ ਇਦਾਂ ਦੇ ਮਿਊਜ਼ੀਅਮ ਦੇ ਵਿੱਚ ਹੋਣਾ ਚਾਹੀਦਾ ਕਿ ਲੋਕ ਆ ਕੇ ਇਹਨੂੰ ਸਲੂਟ ਕਰਨ।
ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਰੇ ਵੀ ਪੰਜਾਬ 'ਚ ਨੇ, ਤੁਸੀਂ ਉਹਨਾਂ ਨੂੰ ਅਪੀਲ ਕਰ ਸਕਦੇ ਹੋ ਕਿ ਵੀ ਘੱਟੋ ਘੱਟ ਇਹਨਾਂ ਚੀਜ਼ਾਂ ਦਾ ਤਾਂ ਧਿਆਨ ਰੱਖਿਆ ਜਾਵੇ, ਇਹ ਤਾਂ ਪਹਿਲਾਂ ਸਾਫ਼ ਹੋਣੀਆਂ ਬੇਹੱਦ ਜ਼ਰੂਰੀ ਨੇ।
ਮੈਂ ਇਹੀ ਚਾਹੁੰਦਾ ਹਾਂ ਕਿ ਮੁੱਖ ਮੰਤਰੀ ਸਾਹਿਬ ਭਗਤ ਸਿੰਘ ਜੀ ਨੂੰ ਆਪਣਾ ਆਈਡਲ ਲੈ ਕੇ ਚੱਲਦੇ ਨੇ। ਉਹ ਸਿਰ ਦੇ ਉੱਤੇ ਪੀਲੇ ਰੰਗ ਦੀ ਪੱਗ ਬੰਨ੍ਹਦੇ ਨੇ ਤਾਂ ਕਿ ਭਗਤ ਸਿੰਘ, ਸਾਡੇ ਅਮਰ ਸ਼ਹੀਦ, ਸ਼ਹੀਦੇ ਆਜ਼ਮ ਭਗਤ ਸਿੰਘ, ਉਹਨਾਂ ਨੂੰ ਹਰ ਪਲ ਯਾਦ ਰਹਿਣ। ਤੇ ਜੇ ਉਹਨੂੰ ਯਾਦ ਨੇ ਤਾਂ ਕਮ ਸੇ ਕਮ ਇਹ ਸਾਡੀਆਂ ਜੰਗ ਵਾਲੀਆਂ ਯਾਦਗਾਰੀਆਂ ਧਰੋਹਰਾਂ ਨੂੰ ਮਿਊਜ਼ੀਅਮ ਰੂਪ ਦੇ ਵਿੱਚ ਇਹਨਾਂ ਨੂੰ ਤਿਆਰ ਕੀਤਾ ਜਾਏ, ਇਹਨਾਂ ਨੂੰ ਗਲਾਸ ਦੀ ਸਰਾਊਂਡਿੰਗਸ ਦੇ ਨਾਲ ਇੱਕ ਮਿਊਜ਼ੀਅਮ ਦੇ ਵਿੱਚ ਰੱਖਿਆ ਜਾਏ ਤਾਂ ਕਿ ਇਹਨਾਂ ਦੀ ਸਾਫ਼ ਸਫਾਈ, ਇਹਨਾਂ ਦੀ ਮੇਨਟੇਨੈਂਸ ਹੋ ਸਕੇ। ਅੱਜ ਜਾਲੇ ਲੱਗੇ ਸੀ, ਕਿੰਨਾ ਮਾੜਾ ਲੱਗ ਰਿਹਾ ਸੀ। ਮੈਂ ਜਿੰਨੇ ਕਰ ਸਕਦਾ ਸੀ ਕੋਸ਼ਿਸ਼ ਮੈਂ ਕੀਤੀ ਹੈ ਤੇ ਹੋਰ ਵੀ ਕਰੂੰਗਾ। ਮੈਂ ਕਹੂੰਗਾ
ਪਰ ਬਹੁਤੇ ਲੋਕਾਂ ਨੂੰ ਤਾਂ ਜੇ ਕਹਿ ਲਈਏ ਜਾਂ ਅੱਜ ਦੇ ਬੱਚਿਆਂ ਨੂੰ ਵੀ ਕਹਿ ਲਈਏ, ਇਸ tank ਦੀ ਤਾਂ ਮਹੱਤਤਾ ਵੀ ਨਹੀਂ ਪਤਾ ਹੋਣੀ ਚਾਹੀਦੀ। ਇੱਥੇ ਇੱਕ ਸਾਈਨ ਬੋਰਡ ਲੱਗਿਆ ਹੋਣਾ ਚਾਹੀਦਾ ਨਾ ਇਕੱਲੇ tank ਵਾਸਤੇ ਵੀ tank ਕਿਹੜਾ ਹੈ ਇਹ ਜਾਂ ਕਿਹੜੇ ਤਰੀਕੇ ਨਾਲ ਇਸ ਨੂੰ ਇੱਥੇ ਲਗਾਇਆ ਗਿਆ, ਕਿਉਂ ਲਗਾਇਆ ਗਿਆ, ਇਹ ਵੀ ਚੀਜ਼ ਮੈਂਸ਼ਨ ਨਹੀਂ ਹੈ ਇੱਥੇ।
ਬਿਲਕੁਲ ਬਿਲਕੁਲ, ਇਹ ਕੀ ਗੱਲ ਹੈਗੀ ਹੈ ਕਿ ਸਾਡੇ ਬੱਚਿਆਂ ਦੇ ਵਿੱਚ ਦੇਸ਼ ਭਗਤੀ, ਦੇਸ਼ ਪਿਆਰ ਤੇ ਸਾਡਾ ਇਤਿਹਾਸ ਉਹਨਾਂ ਨੂੰ ਦੱਸਣਾ, ਉਹਨਾਂ ਨੂੰ ਦਰਸਾਉਣਾ ਜ਼ਰੂਰੀ ਹੈ। ਇਹ ਬੱਚਿਆਂ ਲਈ ਕੀ ਸੋਚਣਗੇ? ਅੱਜ ਤਾਈਂ ਉਹਨਾਂ ਨੂੰ ਸਪੋਰਟਸ ਦਾ ਮੁਹੱਈਆ ਨਹੀਂ ਕਰਾ ਸਕੇ। ਜੇ ਸਪੋਰਟਸ ਖੇਡਣ ਨੂੰ ਬੱਚੇ ਦਾ ਦਿਲ ਕਰਦਾ, ਉਹ ਕਿੱਥੇ ਜਾ ਕੇ ਖੇਡੇ? ਕੋਈ ਐਕਟੀਵਿਟੀ ਨਹੀਂ ਹੈ। ਬੱਚੇ ਸਾਡੇ ਲੱਖਾਂ ਦੇ ਵਿੱਚ ਬੱਚੇ ਨੇ ਤੇ ਉਹ ਬੱਚਿਆਂ ਨੂੰ ਸੰਭਾਲਣ ਦੇ ਲਈ ਸਾਨੂੰ ਸਪੋਰਟਸ ਐਕਟੀਵਿਟੀ, ਸਾਡਾ ਇਤਿਹਾਸ ਤੇ ਇਤਿਹਾਸਕ ਤੌਰ ਦੇ ਉੱਤੇ ਇਹ ਚੀਜ਼ਾਂ ਨੂੰ ਯਾਦ ਕਰਾਉਣਾ ਸਾਡਾ ਫਰਜ਼ ਬਣ ਜਾਂਦਾ ਆ। ਮੈਂ ਇਹ ਕਹਿਣਾ ਚਾਹੁੰਦਾ ਆਪਣੇ ਐਡਮਿਨਿਸਟ੍ਰੇਸ਼ਨ ਨੂੰ ਤੇ ਸੀਐਮ ਸਾਹਿਬ ਨੂੰ ਵੀ ਕਾਈਂਡਲੀ ਇਹ ਗੱਲਾਂ ਵੱਲ ਧਿਆਨ ਦਿਓ। ਤੁਹਾਡੇ ਹੱਥ ਦੇ ਵਿੱਚ ਸਰਕਾਰ ਹੈ ਤੇ ਸਰਕਾਰ ਬਹੁਤ ਕੁਝ ਕਰ ਸਕਦੀ ਹੈ।
ਜਦੋਂ ਚੋਣਾਂ ਦਾ ਵੇਲਾ ਹੁੰਦਾ ਹੈ, ਉਸ ਦੌਰਾਨ ਸਰਕਾਰ ਤੇ ਪ੍ਰਸ਼ਾਸਨ ਦੋਵੇਂ ਪੂਰੇ ਐਕਟਿਵ ਹੁੰਦੇ ਨੇ, ਤਾਂ ਚਾਹੀਦਾ ਉਹਨਾਂ ਨੂੰ ਇਹ ਹੈ ਕਿ ਜਿਵੇਂ Albert Dua ਜੀ ਖੁਦ ਇਸ tank ਨੂੰ ਸਾਫ਼ ਕਰ ਰਹੇ ਨੇ, ਚਾਹੀਦਾ ਤਾਂ ਇਹ ਹੈ ਕਿ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਖੁਦ ਇੱਥੇ ਪਹੁੰਚੇ ਤੇ ਇਹਨਾਂ ਨੂੰ ਸਾਫ਼ ਕਰਵਾ ਕੇ ਪ੍ਰੋਪਰ, ਜਿਵੇਂ ਐਲਬਰਟ ਜੀ ਨੇ ਕਿਹਾ ਹੈ ਕਿ ਸ਼ੀਸ਼ੇ ਦੇ ਵਿੱਚ ਇਸ ਨੂੰ ਪੂਰਾ ਜੜਾਇਆ ਹੋਣਾ ਚਾਹੀਦਾ ਹੈ, ਉਸ ਦੇ ਉੱਤੇ ਕ੍ਰੇਵਿੰਗ ਹੋਣੀ ਚਾਹੀਦੀ ਹੈ ਕਿ ਵੀ ਇਹ tank ਕਿਹੜਾ ਹੈ, ਕਿਸ ਚੀਜ਼ ਨਾਲ ਜੁੜਿਆ ਹੋਇਆ। ਐਨਸੀਸੀ ਦੇ ਕੈਡੇਟ ਇੱਥੇ ਜੁੜੇ ਹੋਏ ਨੇ ਅੱਜ, ਤਾਂ ਉਹਨਾਂ ਨੂੰ ਵੀ ਇਹ ਚੀਜ਼ ਦੀ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਆਖਰ ਇਹ tank ਹੈ ਕਿਹੜਾ ਤੇ ਕਿਸ ਤਰੀਕੇ ਦੇ ਨਾਲ ਇਸ ਨੂੰ ਇੱਥੇ ਲਿਆਂਦਾ ਗਿਆ, ਕਿਉਂ ਲਿਆਂਦਾ ਗਿਆ, ਕੀ ਇਸ tank ਦੇ ਨਾਲ ਉਪਲਬਧੀ ਹੈ। ਤੇ ludhiana ਦੇ ਇਸ ਜਗ੍ਹਾ ਤੇ, ਕਿਉਂਕਿ ਇੱਕ ਵਾਰ ਮਿਊਜ਼ੀਅਮ ਬਣਿਆ ਹੋਇਆ ਹੈ, ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ ਬਣਿਆ ਹੋਇਆ, ਪਰ ਇਸ ਜਗ੍ਹਾ ਤੇ ਇਹ tank ਖੜਾਉਣ ਦੀ ਖਾਸ ਵਜ੍ਹਾ ਕੀ ਹੈ, ਇਹ ਸਭ ਕੁਝ ਇੱਥੇ ਮੈਂਸ਼ਨ ਹੋਣਾ ਬੇਹੱਦ ਜ਼ਰੂਰੀ ਹੈ ਤੇ ਇਸ ਦੀ ਸਫਾਈ ਹੋਣਾ ਬੇਹੱਦ ਜ਼ਰੂਰੀ ਹੈ। ਤਾਂ ਸਰਕਾਰ ਨੂੰ Ludhiana Plus ਵੱਲੋਂ ਵੀ ਇਹ ਅਪੀਲ ਹੈ, ludhiana ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਸ ਦੀ ਆ ਕੇ ਸਾਫ਼ ਸਫਾਈ ਤੇ ਸਾਂਭ ਸੰਭਾਲ ਜ਼ਰੂਰੀ ਕੀਤੀ ਜਾਵੇ।